ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 74ਵੇਂ ਜਨਮ ਦਿਨ ਮੌਕੇ ਹਲਕਾ ਜਲਾਲਾਬਾਦ ਦੇ ਸਿਵਲ ਹਸਪਤਾਲ ਵਿੱਚ ਭਾਜਪਾ ਦੇ ਆਗੂਆਂ ਦੁਆਰਾ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੀ ਅਗਵਾਈ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਧ ਚੜ੍ਹ ਕੇ ਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੱਲੋਂ ਵੀ ਖੂਨਦਾਨ ਕੀਤਾ ਗਿਆ।
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ। ਜਨਮ ਦਿਨ ਮੌਕੇ ਅੱਜ ਸਾਰੇ ਬੀਜੇਪੀ ਪੰਜਾਬ ਔਰ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਕੁਮਾਰ ਜਾਖੜ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇੱਥੇ ਸਾਰੇ ਜ਼ਿਲ੍ਹੇ ਦੇ ਵਿੱਚ ਹਰ ਜਗ੍ਹਾ ਤੇ ਬਲੱਡ ਕੈਂਪ ਵੀ ਲਗਾਇਆ ਜਾ ਰਿਹਾ ਹੈ, ਖੂਨਦਾਨ ਕੀਤਾ ਜਾ ਰਿਹਾ ਸਾਰੇ ਭਰਾਵਾਂ ਵੱਲੋਂ, ਸਾਡੀਆਂ ਧੀਆਂ ਭੈਣਾਂ ਸਭ ਵੱਲੋਂ। ਔਰ ਜਿੰਨੇ ਵੀ ਸੇਵਾ ਦੇ ਕੰਮ ਨੇ, ਚਾਹੇ ਉਹ ਸਫਾਈ ਅਭਿਆਨ ਹੈ, ਚਾਹੇ ਉਹ ਸਕੂਲਾਂ ਦੇ ਵਿੱਚ ਸਫਾਈ ਚੱਲ ਰਹੀ ਹੈ, ਚਾਹੇ ਗਊਸ਼ਾਲਾ ਦੇ ਵਿੱਚ ਜਿਹੜਾ ਸੇਵਾ ਦਾ ਕੰਮ ਹੈ, ਹਰ ਸੇਵਾ ਦਾ ਕੰਮ ਬੜੇ ਸੁਚੱਜੇ ਢੰਗ ਦੇ ਨਾਲ ਕੀਤਾ ਜਾ ਰਿਹਾ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਭਾਰਤ ਦੇ ਲੋਕਾਂ ਨੇ ਤੀਜੀ ਵਾਰ ਬਾਈ ਨਰਿੰਦਰ ਮੋਦੀ ਸਾਹਿਬ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਹੈ ਔਰ ਆਪਣੇ ਸਾਰਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਔਰ ਅੱਜ ਸਾਰੇ ਭਾਰਤ ਦੀ ਉਹ ਪਹਿਲੇ ਪਸੰਦ ਨੇ ਤੇ ਅਸੀਂ ਸ਼੍ਰੀ ਨਰਿੰਦਰ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਵਸ ਤੇ ਅੱਜ ਸਰਕਾਰੀ ਹਸਪੀਟਲ ਜਲਾਲਾਬਾਦ ਵਿਖੇ ਮੰਡਲ ਪ੍ਰਧਾਨ ਸਾਡੇ ਨਾਲ ਸੰਦੀਪ ਮਲੂਜਾ ਜੀ ਵੀ ਇੱਥੇ ਮੌਜੂਦ ਨੇ, ਜ਼ਿਲ੍ਹੇ ਦੇ ਮਹਾਮੰਤਰੀ ਪਟੇਲਾ ਜੀ ਵੀ ਮੌਜੂਦ ਨੇ। ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਸਾਡੇ ਡਾਕਟਰ ਸਾਹਿਬ, ਸਾਰੇ ਜਿੰਨੀ ਵੀ ਇਹਨਾਂ ਦੀ ਟੀਮ ਹੈ ਸਿਵਲ ਹਸਪੀਟਲ ਜਲਾਲਾਬਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਿੰਨੇ ਟੋਟਲ ਕੈਂਪ ਲਗਾਏ ਗਏ ਨੇ ਅੱਜ?
ਅੱਜ ਚਾਰ ਕੈਂਪ, ਚਾਰ ਹੀ ਸਾਡੇ ਵਿਧਾਨ ਸਭਾ ਹਲਕੇ ਨੇ ਔਰ ਚਾਰ ਹੀ ਕੈਂਪ ਲਗਾਏ ਜਾ ਰਹੇ ਨੇ। ਟੋਟਲ 18 ਮੰਡਲ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜੋ ਵੀ ਸਾਨੂੰ ਸੁਚੇਤ ਕੀਤਾ ਗਿਆ ਸੇਵਾ ਦੇ ਕੰਮ ਕਰਨ ਵਾਸਤੇ, ਹਰ ਮੰਡਲ ਦੇ ਵਿੱਚ ਸੇਵਾ ਦਾ ਕੰਮ, ਚਾਹੇ ਸਫਾਈ ਅਭਿਆਨ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਕੰਮ ਜਿਹੜਾ ਹੈ, ਉਹ ਬੜੇ ਸੁਚੱਜੇ ਢੰਗ ਦੇ ਨਾਲ ਚੱਲ ਰਿਹਾ ਹੈ।
ਤੁਹਾਡਾ।
ਅੱਜ ਪੂਰੇ ਭਾਰਤ ਦੇ ਵਿੱਚ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਪੂਰੀ ਭਾਰਤੀ ਜਨਤਾ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸੇਵਾ ਕਾਰਿਆਂ ਦਾ ਇੱਕ ਪੰਦਰਵਾੜਾ ਪੂਰੇ ਹਿੰਦੁਸਤਾਨ 'ਚ ਅਸੀਂ ਮਨਾ ਰਹੇ ਹਾਂ। ਉਹਦੀ ਅੱਜ ਸ਼ੁਰੂਆਤ ਇੱਕ ਖੂਨਦਾਨ ਕੈਂਪ ਤੋਂ ਕੀਤੀ ਹੈ, ਜਿਹੜੀ ਕਿ ਸਾਡੇ ਹੀ ਮੰਡਲ ਦੇ ਵਿੱਚ ਚਾਰ ਜਗ੍ਹਾ ਤੇ ਖੂਨਦਾਨ ਕੈਂਪ ਚੱਲ ਰਿਹਾ ਹੈ। ਜ਼ਿਲ੍ਹੇ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਕਈ ਸੈਂਕੜੇ ਜਗ੍ਹਾ ਤੇ ਖੂਨਦਾਨ ਕੈਂਪ ਚੱਲ ਰਿਹਾ ਹੈ। ਬੜਾ ਵਧੀਆ ਰਿਪੋਰਟਸ ਆ ਰਹੀਆਂ ਨੇ, ਬੜਾ ਹੁੰਮ ਹੁਮਾ ਕੇ ਲੋਕ ਡੋਨੇਟ ਕਰਨ ਵਾਸਤੇ ਪਹੁੰਚ ਰਹੇ ਨੇ। ਮੋਦੀ ਜੀ ਜਦੋਂ ਵੀ ਕੋਈ ਇਹੋ ਜਿਹਾ ਕੋਈ ਖੁਸ਼ੀ ਦਾ ਮੌਕਾ ਆਉਂਦਾ ਹੈ, ਹਮੇਸ਼ਾ ਸੇਵਾ ਕਾਰਿਆਂ 'ਚ ਵਰਕਰਾਂ ਨੂੰ ਜੁਟ ਜਾਣ ਵਾਸਤੇ ਕਹਿੰਦੇ ਆ। ਦੀਵਾਲੀ ਆਏਗੀ ਤਾਂ ਫੌਜੀਆਂ ਦੇ ਵਿੱਚ ਕਾਰਗਿਲ 'ਚ ਚਲੇ ਜਾਂਦੇ ਆ, ਆਪਦਾ ਸਾਰਾ ਘਰ-ਬਾਰ ਛੱਡ ਕੇ, ਤੇ ਉਹਨਾਂ ਵਿੱਚ ਮਨਾਉਂਦੇ ਆ ਦੀਵਾਲੀ ਜਾ ਕੇ। ਤੇ ਇਸ ਤਰ੍ਹਾਂ ਜਿਹੜੇ ਲੋੜਵੰਦਾਂ ਦੀ ਇਹ ਮਦਦ ਹੋ ਜਾਏਗੀ, ਨਾਲੇ ਚਲੋ ਇੱਕ ਤਰ੍ਹਾਂ ਦਾ ਉਹਨਾਂ ਵਾਸਤੇ ਵੀ ਖੁਸ਼ੀ ਹੈ।
ਖੂਨਦਾਨ ਮਹਾਦਾਨ, ਸਭ ਤੋਂ ਵੱਡੀ ਸੇਵਾ ਹੈ ਖੂਨਦਾਨ ਦੀ। ਸਾਡੇ ਸੁਖਜਿੰਦਰ ਸਿੰਘ ਕਾਕਾ ਕੰਬੋਜ ਜੀ, ਜਿਹੜੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅੱਜ ਸਿਵਲ ਹਸਪਤਾਲ ਜਲਾਲਾਬਾਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਤੇ ਇਹ ਜਿਹੜਾ ਵਡਮੁੱਲਾ ਯੋਗਦਾਨ ਮਨੁੱਖਤਾ ਦੀ ਸੇਵਾ ਦਾ ਇੱਕ ਜਿਹੜਾ ਇਹਨਾਂ ਨੇ ਦਿੱਤਾ, ਬਹੁਤ ਬਹੁਤ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਉਹਨਾਂ ਦੇ ਜਨਮ ਦਿਨ ਦੀ ਵੀ ਔਰ ਬਲੱਡ ਡੋਨੇਸ਼ਨ ਕੈਂਪ ਦੀ ਵੀ, ਕਿਉਂਕਿ ਸਾਨੂੰ ਜਿਹੜਾ ਬਲੱਡ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੇ ਕੋਲ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਨੇ ਜਲਾਲਾਬਾਦ ਦੇ ਵਿੱਚ। ਜੇ ਬਲੱਡ ਆਪਾਂ ਦਿਆਂਗੇ ਤੇ ਤਾਂ ਹੀ ਸਾਨੂੰ ਇੱਥੇ ਬਲੱਡ ਮਿਲੇਗਾ। ਤੇ ਇਹ ਬੜੀ ਵੱਡੀ ਜਿਹੜੀ ਹੈ ਸੇਵਾ ਇਹਨਾਂ ਨੇ ਕੀਤੀ ਹੈ। ਅਸੀਂ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਰਹਿਣ।
ਹੁਣ ਤੱਕ ਕਿੰਨੇ ਕੁ ਲੋਕਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ?
ਸਾਡੇ ਕੋਲ 5 ਯੂਨਿਟ ਹੋ ਗਿਆ ਤੇ ਸਾਨੂੰ ਉਮੀਦ ਹੈ ਕਿ 50 ਯੂਨਿਟ ਤੋਂ ਉੱਤੇ ਹੋ ਜਾਏਗਾ।